Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਉਸਾਰੀ ਮਿਸਤਰੀ ਮਜ਼ਦੂਰ ਯੂਨੀਅਨ ਇਫਟੂ ਦੀ ਅਗਵਾਈ ਵਿੱਚ ਤਾਰਾ ਚੰਦ ਅਤੇ ਉਸ ਦੇ ਪਰਿਵਾਰ ਖਿਲਾਫ ਦਾਜ ਦਾ ਪਰਚਾ ਦਰਜ ਕਰਵਾਉਣ ਅਤੇ ਜੋਗਿੰਦਰਪਾਲ ਕੁਰਾਲਾ ਸਮੇਤ ਹੋਰਨਾਂ ਵਿਅਕਤੀਆਂ ਖਿਲਾਫ ਹੋਏ ਝੂਠੇ ਪਰਚੇ ਨੂੰ ਰੱਦ ਕਰਵਾਉਣ ਦੀ ਮੰਗ ਨੂੰ ਲੈ ਕੇ ਐਸਐਸਪੀ ਦਫ਼ਤਰ ਗੁਰਦਾਸਪੁਰ ਅੱਗੇ ਧਰਨਾ ਲਗਾਇਆ ਗਿਆ। ਇਸ ਤੋਂ ਪਹਿਲਾਂ ਗੁਰੂ ਨਾਨਕ ਪਾਰਕ ਗੁਰਦਾਸਪੁਰ ਵਿਖੇ ਰੋਸ ਰੈਲੀ ਕਰਨ ਉਪਰੰਤ ਐਸਐਸਪੀ ਦਫ਼ਤਰ ਤੱਕ ਰੋਸ ਮਾਰਚ ਕੀਤਾ ਗਿਆ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਪੰਜਾਬ ਸਟੂਡੈਂਟ ਯੂਨੀਅਨ ਦਾ ਸੂਬਾ ਮੀਤ ਪ੍ਰਧਾਨ। ਅੱਜ ਦਾ ਧਰਨਾ ਜਿਹੜਾ ਹੈਗਾ ਉਹ ਤਾਰਾ ਚੰਦ ਜਫਰਵਾਲ ਤੇ ਉਸਦੇ ਪਰਿਵਾਰ ਖਿਲਾਫ ਦਾਜ ਦਾ ਪਰਚਾ ਦਰਜ ਕਰਵਾਉਣ ਅਤੇ ਜੋਗਿੰਦਰਪਾਲ ਘਰਾਲਾ ਖਿਲਾਫ ਹੋਏ ਝੂਠੇ ਪਰਚੇ ਨੂੰ ਰੱਦ ਕਰਵਾਉਣ ਲਈ ਜਿਹੜਾ ਧਰਨਾ ਲਗਾਇਆ ਗਿਆ ਹੈਗਾ। ਇਹ ਅਸੀਂ ਦੋ ਮਹੀਨੇ ਪਹਿਲਾਂ ਵੀ ਥਾਣਾ ਸਿਟੀ ਦੇ ਬਾਹਰ ਜਿਹੜਾ ਹੈਗਾ ਉਹ ਰੈਲੀ ਕੀਤੀ ਸੀਗੀ, ਜਿਹਦੇ ਵਿੱਚ ਡੀਐਸਪੀ ਮੋਹਨ ਸਿੰਘ ਤੇ ਐਸਐਚਓ ਗੁਰਮੀਤ ਸਿੰਘ ਨੇ ਕਿਹਾ ਸੀ ਕਿ ਅਸੀਂ ਪਰਚਾ ਜਿਹੜਾ ਉਹ ਕੈਂਸਲ ਵੀ ਕਰਾਂਗੇ ਤੇ ਤਾਰਾ ਚੰਦ ਜਫਰਵਾਲ ਦੇ ਉੱਤੇ ਜਿਹੜਾ ਵਾ ਉਹ ਪਰਚਾ ਦਰਜ ਕਰਾਂਗੇ, ਪਰ ਦੋ ਮਹੀਨਿਆਂ ਤੋਂ ਬਾਅਦ ਵੀ ਜਿਹੜੇ ਹੈਗੇ ਪੁਲਿਸ ਨੇ ਸਾਡੀ ਮੰਗਾਂ ਨਹੀਂ ਮੰਨੀਆਂ। ਅੱਗੇ ਜੇਕਰ ਸਾਡੇ ਇਹਨਾਂ ਮਾਮਲਿਆਂ ਦੇ ਉੱਤੇ ਨਹੀਂ ਕੋਈ ਪੁਲਿਸ ਐਕਟ ਕਰਦੀ ਹੈਗੀ ਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਰੀਆਂ ਜਨਤਕ ਜਥੇਬੰਦੀਆਂ ਦੀ ਮੀਟਿੰਗ ਬੁਲਾ ਕੇ ਵੱਡੇ ਸੰਘਰਸ਼ ਦਾ ਜਿਹੜਾ ਉਹ ਐਲਾਨ ਕਰਾਂਗੇ।
ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ ਵੀ? ਕੀ ਗੱਲਬਾਤ ਹੋਈ?
ਪੁਲਿਸ ਦੇ ਉੱਤੇ ਪੋਲੀਟੀਕਲ ਪ੍ਰੈਸ਼ਰ ਹੈਗਾ ਔਰ ਕੁਝ ਸਾਨੂੰ ਇਹ ਲੱਗਦਾ ਕਿ ਸ਼ਾਇਦ ਪੁਲਿਸ ਨੇ ਉਹਨਾਂ ਤੋਂ ਵੀ ਕੋਈ ਜਿਹੜਾ ਹੈਗਾ ਉਹ ਪੈਸੇ ਲਏ ਹੈਗੇ ਆ, ਜਿਸ ਕਰਕੇ ਪੁਲਿਸ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਤੋਂ ਜਿਹੜੀ ਹੈ ਝਿਜਕ ਰਹੀ ਹੈ।
ਧਰਨਾ ਕਦੋਂ ਤੱਕ ਲੱਗ ਰਿਹਾ?
ਧਰਨਾ ਇਹ ਅਸੀਂ ਪੰਦਰਾਂ ਤਰੀਕ ਤੱਕ ਵੇਟ ਕਰਾਂਗੇ। ਅੱਜ ਤਾਂ ਇਹ ਧਰਨਾ ਇੱਕ ਰੋਜ਼ਾ ਸੀ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਨੂੰ ਪੱਕਾ ਜਿਹੜਾ ਧਰਨਾ ਕਰ ਸਕਦੇ ਹਾਂ।
ਜਿਹੜਾ ਇਹ ਸਾਥੀ ਜੋਗਿੰਦਰਪਾਲ ਘੁਲਾਰਾ ਦੇ ਖਿਲਾਫ ਜਿਹੜਾ ਪੰਜਾਬ ਪੁਲਿਸ ਨੇ ਪਰਚਾ ਦਰਜ ਕੀਤਾ ਸੀ ਤੇ ਉਹਨਾਂ ਦੀ ਜਿਹੜਾ ਬੇਟੀ ਦਾ ਘਰ ਆ, ਪਰਿਵਾਰ ਆ ਜਿਹੜਾ ਉਹਨੂੰ ਤੰਗ ਕਰਦਾ ਰਿਹਾ, ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਅੱਜ ਤੋਂ ਦੋ ਮਹੀਨੇ ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ ਨੇ, ਪੁਲਿਸ ਨੇ, ਡੀਐਸਪੀ ਸਾਹਿਬ ਨੇ ਜਾ ਕੇ, ਐਸਐਸ ਸਾਹਿਬ ਨੇ ਇਹ ਭਰੋਸਾ ਦਿੱਤਾ ਸੀ ਵੀ ਤੁਹਾਡਾ ਪਰਚਾ ਰੱਦ ਕਰਕੇ ਉਹਨਾਂ ਖਿਲਾਫ ਦਰਜ ਕਰਾਂਗੇ, ਪਰ ਦੋ ਮਹੀਨੇ ਖੱਜਲ ਖਰਾਬ ਹੋਣ ਤੋਂ ਬਾਅਦ ਵੀ ਅੱਜ ਤੱਕ ਉਹਨਾਂ ਖਿਲਾਫ ਕੋਈ ਪਰਚਾ ਨਹੀਂ ਕੀਤਾ ਗਿਆ ਤੇ ਨਾ ਹੀ ਸਾਨੂੰ ਕੋਈ ਪਰਚਾ ਕੈਂਸਲ ਕਰਨ ਦੀ ਕੋਈ ਦੱਸਿਆ ਗਿਆ। ਉਹਦੇ ਖਿਲਾਫ ਅੱਜ ਜਿਹੜਾ ਜਥੇਬੰਦੀ ਵੱਲੋਂ ਬਾਕੀ ਜਥੇਬੰਦੀਆਂ ਰਲ ਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਖਿਲਾਫ, ਪੁਲਿਸ ਪ੍ਰਸ਼ਾਸਨ ਦੇ ਖਿਲਾਫ ਧਰਨਾ ਲਾਇਆ ਵੀ ਜਿਹੜਾ ਦੋਸ਼ੀ ਆ, ਜਿਹੜੇ ਸਾਡੇ ਬੇਟੀ ਨੂੰ ਤੰਗ ਕਰਦੇ ਆ, ਉਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਜਾਵੇ।
ਜੇ ਨਹੀਂ, ਅਗਲੀ ਕਾਰਵਾਈ ਕੀ ਹੋਏਗੀ?
ਅਗਲੀ ਕਾਰਵਾਈ ਇਸ ਤੋਂ ਬਾਅਦ ਜੇ ਅੱਜ ਵੀ ਪ੍ਰਸ਼ਾਸਨ, ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ, ਉਹਨਾਂ ਖਿਲਾਫ ਜੇ ਪਰਚਾ ਨਹੀਂ ਕਰਦਾ, ਆਉਣ ਵਾਲੇ ਦਿਨਾਂ 'ਚ ਅਸੀਂ ਜਿਹੜਾ ਕੋਈ ਹੋਰ ਸਖਤ ਸੰਘਰਸ਼ ਕਰਾਂਗੇ। ਬਾਕੀ ਆਪਣੇ ਸਾਥੀਆਂ ਨਾਲ, ਜਥੇਬੰਦੀ ਨਾਲ ਸਲਾਹ ਕਰਕੇ ਜਿਹੜਾ ਵੀ ਐਕਸ਼ਨ ਹੋਏਗਾ ਸਾਡਾ ਇਸ ਤੋਂ ਵੱਡਾ ਹੋਏਗਾ। ਇਹ ਹੈ ਸਾਡਾ।